ਗੰਦ ਵੇਖ ਕਿੱਦਾਂ ਪਾਉਂਦੇ ਆ, ਅਕਲ ਤੇ ਹੈ ਹੀ ਨਹੀਂ ਚੌਣੇ ਨੂੰ ਮਾਸਾ ਕਿਤੇ। ਲੰਘ ਜਾਂਦੇ ਸਿੱਧੇ ਏਦਾਂ ਹੀ ਮੂੰਹ ਚੁੱਕ ਕੇ। ਸਾਫ਼ ਤੇ ਕਰਾਂ, ਸ਼ਰਮ ਮਾਸਾ ਨਹੀਂ ਆਉਂਦੀ ਕਿਤੇ ਵੀ ਗੰਦ ਪਿਆ ਬੁਰਾ ਲੱਗਦਾ ਵਾ। ਦਰ ਫਿੜੇ ਮੂੰਹ ਤੇਰਾ, ਆ ਕਰਤੂਤ ਚੰਗੀ ਕੀਤੀ ਓ ਹੈ? ਆ ਡੇਲੇ ਨਾਲ ਨੀ ਤੇਰੇ ਦਿਖਦਾ ਨੀ ਤੈਨੂੰ ਵੀ ਮਾਂ ਤੇਰੀ ਮਾਂਜਾ ਮਾਰਨ ਡਈ ਆ?
ਉਹ ਦਿਖਣ ਡਿਆ ਵਾ, ਐਵੇਂ ਰੌਲਾ ਪਾਈ ਜਾਣ ਡੇ ਉਹ।
ਅੱਛਾ, ਐਵੇਂ ਹੀ ਰੌਲਾ ਪਾਈ ਜਾਣ ਡੇ ਆ।
ਆਹੋ।
ਜ਼ਬਾਨ ਵੇਖ ਕਿੱਦਾਂ ਲਮਕਦੀ ਇਹਦੀ। ਉਹ ਜਿਹੜੀਆਂ ਅੰਦਰ ਬਿਠਾ ਲੀਆਂ ਵਾ ਨਾ, ਉਹਨਾਂ ਨੂੰ ਬਾਹਰ ਕੱਢ, ਉਹਨਾਂ ਦੇ ਡੇਲੇ ਨਾਲ ਨਹੀਂ ਹੈਗੇ। ਗੰਦ ਵੇਖ ਕਿੱਦਾਂ ਪਾਇਆ ਗੋਡੇ ਗੋਡੇ, ਸਫਾਈ ਕਿਹਨੇ ਕਰਨੀ ਆ?
ਉਹ ਇੱਥੇ ਕਿਹੜਾ ਕਿਸੇ ਨੇ ਆਉਣਾ ਏ?
ਆਉਣਾ ਨੀ ਕਿਸ ਨੇ, ਗੱਲਾਂ ਮਾਰਦਾ ਫਿਰਦਾ ਵਾ। ਕੋਈ ਕੰਮ ਕਾਰ ਹੈ ਨੀ ਵਿਹਲਿਓ।
ਮਾਤਾ, ਮੇਰੀ ਸੁਣ ਲੈ ਗੱਲ, ਜੇ ਮੈਂ ਡਿਆ ਪਿਆ ਨਾ, ਫਿਰ ਤੂੰ ਆਪਣੇ ਵਾਰੀ ਔਖੀ ਹੋਣਾ ਏ।
ਵੇਖਾਂ ਹਾਂ, ਔਖੀ ਹੋਣਾ ਵਾ। ਨਹੀਂ, ਆ ਮੋਟਰਸਾਈਕਲ ਨੂੰ ਅੱਗ ਲਾਈ ਸੀਗੀ ਤੇ ਇਹ ਨੀ ਪਤਾ ਵੀ ਥਾਂ ਵੀ ਧੋਣਾ ਵਾ।
ਆਹੋ। ਤੇ ਧੋਈ ਜਾ।
ਨਾ ਉਹ ਮਾਂ ਦੇ ਸਿਰ ਸਾਨ ਕੀਤੇ ਆ, ਸ਼ਰਮ ਦਾ ਘਾਟਾ ਚੌਣਾ ਅੰਤਰਾ ਨਾ ਹੋਵੇ ਤੇ ਜਾ ਕੰਮ ਕਰ ਜਾ ਕੇ ਆਪਣਾ।
ਉਹ ਕੰਮ ਹੀ ਕਰਦਾ ਆਇਆ ਆ।
ਕੰਮ ਕਰਦਾ ਆ ਖੇਤ ਸਵਾਹ।
ਹੋਰ ਤੂੰ ਕਰਨਾ ਨਾ ਮੇਰੇ ਵੰਡੇ ਦਾ।
ਹੂੰ ਬਸ।
ਆਹੋ, ਉਹ ਲੜਨਾ ਹੀ ਆਉਂਦਾ ਇੱਕ ਬਸ।
ਤੇ ਤੁਹਾਨੂੰ ਕੀ ਕਰਨਾ ਆਉਂਦਾ ਹੈ?
ਚੱਲ ਪੁੱਤ, ਆ ਸਿੱਧੇ ਕਰਗਾ।
ਆਹੋ, ਆ ਕਰੋ ਤੁਸੀਂ ਡੈਡੀ ਸਟਾਰਟ। ਡੈਡੀ, ਇਹ ਆਵਾਜ਼ ਮੈਨੂੰ ਲੱਗਦਾ ਫੇਰ ਲੰਡੇ ਆ।
ਇਹ ਮਾਂ ਤੇਰੀ ਦਾ ਨਾ ਇਹੋ ਹੀ ਕੰਮ ਰਿਹਾ ਵਾ, ਲੱਗਦਾ ਉਹ ਤੇ ਪਿੰਦਰ ਆ ਦੋਵੇਂ ਜਣੇ।
ਤੇਰੇ ਹਟਦੇ ਹੀ ਨਹੀਂਗੇ।
ਇਹ ਤਾਂ ਨਾ ਬੜਾ ਸਮਝਾ ਸਮਝਾ ਵੇਖ ਲਿਆ ਵਾ, ਆ ਕੰਧ ਨਾਲ ਮੱਥਾ ਮਾਰਨ ਵਾਲੀ ਗੱਲ ਵਾ। ਚੱਲ ਇਸ ਤਰ੍ਹਾਂ ਕਰ, ਆੜਾ ਕੰਮ ਡਿਆ ਕਰਨਾ ਉਹ ਰਹਿਣ ਦੇ, ਤੂੰ ਆਪਣਾ ਕੰਮ ਕਰ।
ਵੇ ਆਪਣੀਆਂ ਰੰਨਾਂ ਅੱਗੇ ਤੇ ਕੁੰਦੇ ਨੀ, ਜ਼ਬਾਨਾਂ ਮਿਲ ਜਾਂਦੀਆਂ ਤੁਹਾਡੀਆਂ ਉਦੋਂ।
ਨਾ ਕੀ ਕਰੀਏ, ਸਿਰ ਪਾੜਦੀ ਉਹਨਾਂ ਦੇ।
ਹੂੰ, ਕਾਹਨੂੰ ਸਿਰ ਪਾੜਨੇ ਆ? ਮਾਂ ਦਾ ਸਿਰ ਪਾੜੋ, ਮਾਂ ਦਾ।
ਹੂੰ।
ਇਹੋ ਹੀ ਮਾੜੀ ਲੱਗਦੀ ਆ ਤੁਹਾਨੂੰ ਚੌਣਿਆ, ਜੰਮ ਕੇ ਏਡੇ ਹਰੇ ਕਰ ਛੜਿਆ ਗਾੜੀ ਜ਼ਬਾਨਾਂ ਖੋਲਣ ਵਾਸਤੇ।
ਤੇ ਸਾਨ ਕੀਤਾ ਕੋਈ?
ਆਹੋ ਕੀਤਾ ਸਾਨ।
ਆਹੋ।
ਜਾ ਬਹਿ ਜਾ ਕੇ ਉਹਦੀ ਪੈਂਦੇ ਜਾ ਕੇ ਜਾ।
ਬਹਿ ਜਾਗਾ, ਬਹਿਣਾ ਹੋਏਗਾ ਤੇ ਜੇ ਇੱਕ ਵਾਰੀ ਚੱਲ ਗਈਆਂ ਨਾ, ਉਹਨਾਂ ਆਉਣਾ ਵੀ ਨਹੀਂ ਹੈਗਾ। ਆ ਸ਼ੁਕਰ ਕਰ ਤੂੰ ਜਿਹੜੀਆਂ ਤੈਨੂੰ ਚੰਗੀਆਂ ਮਿਲ ਗਈਆਂ ਨੇ।
ਹਾਏ ਹਾਏ, ਬਹੁਤੀਆਂ ਹੀ ਚੰਗੀਆਂ, ਨਾਲੇ ਤੁਸੀਂ ਵੀ ਬੜੇ ਚੰਗੇ, ਨਾਲੇ ਉਹ ਵੀ ਬੜੀਆਂ ਚੰਗੀਆਂ।
ਆਹੋ।
ਆ ਵੇਖ, ਜਾ ਮੱਥਾ ਨਾ ਲਾ ਮੇਰੇ ਨਾਲ।
ਮੇਰੇ ਅੱਗੇ ਨਾ ਹੱਥ ਜੋੜ।
ਹੂੰ, ਜੋੜਨਾ ਤੇਰੇ ਅੱਗੇ ਹੱਥ, ਮਾਰਾ ਮਾਂਜਾ ਤੇਰੀਆਂ ਲੱਤਾਂ ਤੇ ਰੱਖ ਕੇ।
ਆਹੋ।
ਬੋਲਦਾ ਕਿੱਦਾਂ ਵਾ ਗਾੜੀ।
ਮੈਂ ਕਰਦਾ ਹੁੰਦਾ ਉਹ ਤੁਹਾਡੇ ਕੋਲ ਕਿੱਥੇ ਹੋਣਾ।
ਉਹ ਮੇਰੀ ਗੱਲ ਸੁਣ, ਆ ਕੀ ਫੇਰ ਆਉਣੀ ਪੈਣ ਡਈ ਸੀ?
ਉਹ ਪਤਾ ਹੀ ਹੈ ਤੁਹਾਨੂੰ ਵੀ, ਕਿਹੜਾ ਪਤਾ ਨਹੀਂ ਆ।
ਦੇਖੋ ਦੱਸੇਗਾ ਤੇ ਫੇਰ ਹੀ ਆ।
ਉਹ ਮੋਟਰਸਾਈਕਲ ਧੋ ਬੈਠਾ ਬੁਰਿਆ ਪਾਪਾ ਨੂੰ, ਉਹ ਗੰਦਾ ਵਾਹ ਵਾਹ ਹੀ। ਅਹੇ ਤੂੰ ਮੋਟਰਸਾਈਕਲ ਇੱਥੇ ਕਿਉਂ ਧੋਤਾ? ਆਉਂਦਿਆਂ ਦਿਵਾਲੇ ਹੋ ਗਈ ਏ ਮੇਰੇ।
ਦੱਸ ਮੋਟਰਸਾਈਕਲ ਕੋਈ ਮਾੜਾ ਕੰਮ ਕੀਤਾ ਜੇ ਧੁੱਪ ਗਿਆ ਤੇ?
ਅਹੇ ਤੂੰ ਉੱਤੋਂ ਦੀ ਲੰਘਿਆ ਕਿਉਂ? ਮੈਂ ਹੁਣ ਪੈਰਾਂ ਨਾਲ ਹੀ ਲੰਘਣਾ ਕਿ ਪੈਰ ਸਿਰ ਤੇ ਰੱਖ ਲਾਂ?
ਯਾਰ ਇਹ ਤਾਂ ਨਿੱਕੀ ਨਿੱਕੀ ਗੱਲ ਤੱਕ ਪਤਾ ਚੱਲ ਪਿਆ ਵਾ ਹੈ।
ਤੇ ਹੋਰ ਇਹਨੇ ਪਤਾ ਨਹੀਂ ਕੀ ਕਰਾਉਣਾ ਹੈ।
ਇਹ ਹਿਸਾਬ ਨਾਲ ਸਾ- ਇੱਥੋਂ ਮੇਰੇ ਹਿਸਾਬ ਨਾਲ ਸਾਰੇ ਜੀਆਂ ਨੂੰ ਛੱਡ ਘਰ ਛੱਡ ਕੇ ਜਾਣਾ ਹੀ ਪੈਣਾ ਵਾ ਹੈ। ਲੰਘਣਾ ਤੇ ਪੈਣਾ ਹੀ ਆ ਜਿੱਥੋਂ ਮਾੜਾ ਮੋਟਾ ਗਿੱਲਾ ਵਾ ਹੈ।
ਹੁਣ ਜੇ ਤੂੰ ਸਫਾਈ ਡਈ ਹੈ ਕਰਨ ਤੇ ਕਰੀ ਜਾ
ਉਹ ਤੇ ਗੱਲ ਵਾ ਨਾ, ਤੇ ਬਾਕੀ ਜੀਆਂ ਨੂੰ ਲੰਘਣਾ ਨਹੀਂਗਾ ਉੱਤੋਂ ਦੀ। ਇਹ ਤਾਂ ਨਾ ਮੇਰੀ ਗੱਲ ਸੁਣ ਲਾ,
ਨਾ, ਪੈਰ ਲਾ ਕੇ ਤੇ ਬਾਹਰ ਰੱਖ ਆਈਏ ਕਰੀਏ।
ਇਹਦਾ ਹੋ ਗਿਆ ਦਿਮਾਗ ਖਰਾਬ। ਇਹਨੂੰ ਮੈਂ ਸਮਝਾਉਂਗਾ ਕਿਹੜਾ ਵੀ ਚੌਵੀ ਘੰਟੇ ਨਾ ਅੱਗ ਨਹੀਂ ਵਰਾਈ ਦਿੰਦੀ, ਕਿਵੇਂ ਠੰਡ ਰੱਖਿਆ ਕਰ ਹੈ।
ਐਵੇਂ ਮੁੜ ਕੇ ਆਂਦੀ ਵੀ ਤੂੰ ਅੱਗੋਂ ਬੋਲਣਾ ਹੈ। ਫਿਰ ਮੈਂ ਬੋਲਾਂ ਨਾ।
ਉਹ ਚੱਲ ਕੋਈ ਗੱਲ ਨਹੀਂ, ਇੰਨਾ ਨਾ ਗਰਮ ਹੋ, ਮਾਂ ਵਾ ਸਾਡੀ, ਫਿਰ ਵੀ ਕੋਈ ਗੱਲ ਨੀ ਗੀ।
ਉਹ ਮੇਰੀ ਉਹ ਚੱਲ ਹੁਣ ਨਾ ਤੂੰ ਵੀ ਗੁੱਸਾ ਥੁੱਟ।
ਆਹੋ, ਜੋ ਮਰਜ਼ੀ ਕਹੀ ਜਾਵੇ ਮਾਂ ਤੇ, ਮੈਂ ਨਹੀਂ ਸੁਣ ਸਕਦਾ ਹੈਗਾ। ਆਹੋ
ਓਏ ਆਹ ਫੜ, ਇਹਨੂੰ ਸਾੜ ਕਰ ਫੜ।
ਲਿਆਓ।
ਤੂੰ ਨਾ ਤੂੰ ਤਾਂ ਫੇਰ ਇੱਥੇ ਆ ਗਿਆ ਵਾ। ਅਵਰ ਖੋਲ ਇਹਨੂੰ ਭਾਂਡਰ ਨੂੰ, ਠਾਂ ਸੁੱਟ ਠਾਂ।
ਹਾਂ, ਥੱਲੇ।
ਇੱਕ ਤੇ ਨਾ ਨਹੀਂ ਤੇਰਾ ਦਿਮਾਗ ਹੀ ਪਤਾ ਨੀ ਕਾਹਦਾ ਵਾ, ਇੱਕ ਮਿੰਟ ਲੱਗਦਾ ਵਾ। ਆ ਪੱਠੇ ਪੁੱਠੇ ਪਾ ਕੇ ਤੇ ਹੁਣ ਤੋਂ ਫਿਰ ਆਇਆ ਉਧਰ ਨੂੰ।
ਮੈਨੂੰ ਤੇ ਸਮਝ ਨਹੀਂ ਲੱਗਣ ਦੀ ਵੀ ਕੀ ਕਰਾਂ ਹੁਣ, ਚਾਦਰ ਚੁੱਕ ਕੇ ਧੋ ਦਾਂ ਕਿ ਨਾ ਧੋਵਾਂ। ਇੱਕ ਸਰਾਣਿਆਂ ਦੇ ਕਲਰ ਵੀ ਹੋਰ ਆ, ਚਾਦਰ ਹੋਰ ਆ, ਉਹ ਵੀ ਉੱਤੋਂ ਪਾਟੀ ਪਈ ਏ। ਮੰਮੀ ਨੂੰ ਜੇ ਕਹਿ ਦੀਦਾ ਵਾ ਨਾ ਵੀ ਕੋਈ ਕੰਮ ਕਰ ਲਈਏ, ਪਰ ਉਹ ਪਾਸੇ ਨਹੀਂ ਉਹਨਾਂ ਨੇ ਆਉਣਾ ਹੁੰਦਾ। ਮੈਨੂੰ ਤੇ ਕੁਝ ਸਮਝ ਨਹੀਂ ਲੱਗਣ ਦੀ ਮੈਂ ਕੀ ਕਰਾਂ, ਕਿੰਨੀ ਗੰਦੀ ਹੋਈ ਚਾਦਰ।
ਕੀ ਗੱਲ ਆ ਨਾ, ਕੀ ਕੱਲੀ ਬੋਲੀ ਜਾਣ ਡਈ ਆ?
ਬੋਲਣਾ ਦੀਦੀ ਕੀ ਆ, ਚਾਦਰ ਵੇਖੋ ਆਵੇ ਪਾਟ ਗਈ ਹੁਣ ਤੇ ਸਾਰੀ, ਤੇ ਨਾਲੇ ਗੰਦੀ ਵੇਖੋ ਕਿੰਨੀ ਹੋਈ ਆ, ਤੇ ਸਰਾਣੇ ਹੋਰ ਰੰਗ ਦੇ, ਚਾਦਰ ਹੋਰ ਰੰਗ ਦੀ, ਬੁਰੇ ਨਹੀਂ ਲੱਗੀਦਾ ਏਦਾਂ।
ਨਹੀਂ ਬੁਰੇ ਤੇ ਲੱਗੀਦਾ ਵਾ, ਹੁਣ ਕਰਨਾ ਕੀ ਆ? ਤੈਨੂੰ ਪਤਾ ਤਾਂ ਹੈਗਾ ਮੰਮੀ ਦਾ।
ਮੇਰਾ ਮੇਰਾ ਇਰਾਦਾ ਧੋ ਦਿੰਨੀ ਆ।
ਨਹੀਂ ਭੈਣੇ ਰਹਿਣ ਦੇ, ਤੈਨੂੰ ਪਤਾ ਵਾ ਉਹਨੇ ਫੇਰ ਬੋਲਣ ਡਿਆ ਪੈਣਾ ਵਾ, ਇਹ ਗਾਚੀ ਲਾਤੀ ਫੇਰ ਸਾਬਣ ਦੀ ਇਹਨਾਂ ਨੇ।
ਤੇ ਫਿਰ ਜਦੋਂ ਇੰਨੀਆਂ ਗੰਦੀਆਂ ਹੋਣੀਆਂ ਗਾਚੀਆਂ ਤੇ ਸਾਬਣ ਦੀਆਂ ਆਪੇ ਲੱਗਣੀਆਂ। ਦੂਜੇ ਤੀਜੇ ਦਿਨ ਬਾਅਦ ਚੀਜ਼ ਧੁੱਪ ਜੇ ਤੇ ਆਪੇ ਸਾਬਣ ਨਾ ਵੱਧ ਲੱਗੇ। ਜਦੋਂ ਅਸੀਂ ਮਹੀਨਿਆਂ ਮਹੀਨਿਆਂ ਬਾਅਦ ਚੀਜ਼ਾਂ ਧੋਣੀਆਂ ਤੇ ਫਿਰ ਇਦਾਂ ਹੀ ਹੋਣਾ ਵਾ।
ਜਾਂ ਫਿਰ ਧੋ ਲਾ, ਲਾ ਲਾ ਮਸ਼ੀਨ। ਤੂੰ ਮਸ਼ੀਨ ਬਾਅਦ ਚ ਲਾਉਣੀ ਤੇ ਮੰਮੀ ਨੇ ਪਹਿਲਾਂ ਖਲੋ ਜਾਣਾ ਅੱਗੇ। ਨਾਲੇ ਵੇਖ ਲੈਨੀ ਮੰਮੀ ਧੋਣ ਦਿੰਦੀ ਆ ਤੈਨੂੰ। ਤੂੰ ਤੇ ਇਦਾਂ ਕਰਨ ਡਈ ਜਿੱਦਾਂ ਤੈਨੂੰ ਕੁਛ ਪਤਾ ਹੀ ਨਹੀਂ ਆ। ਸੱਚਾ ਚੂੜੀਆਂ ਕਿੱਥੋਂ ਚੜਾ ਲਈਆਂ ਤੂੰ?
ਮੰਮੀ ਨੇ ਚੜਾ ਕੇ ਦਿੱਤੀਆਂ ਵਾ।
ਇਹ ਤੈਨੂੰ ਕਿਹੜੇ ਵੇਲੇ ਚੜਾਤੀਆਂ ਉਹਨੇ?
ਉਹ ਦਿਨ ਭਾਈ ਨਹੀਂ ਆਇਆ, ਮੈਨੂੰ ਬਦੋ ਬਦੀ ਲੈ ਗਏ ਖਿੱਚ ਕੇ ਆ, ਕਹਿੰਦੇ ਤੈਨੂੰ ਚੂੜੀਆਂ ਚੜਾ ਕੇ ਦੇਣੀਆਂ ਵਾ। ਪਤਾ ਨਹੀਂ ਕਿੱਥੋਂ ਇਹਨਾਂ ਦਿਲ ਕੱਢਿਆ।
ਤੇ ਦੱਸਾਂ ਮੈਨੂੰ ਵੀ ਚੜਾ ਦਿੰਦੇ ਹਾਂ, ਤੈਨੂੰ ਕੱਲੀ ਨੂੰ ਚੜਾ ਕੇ ਦਿੱਤੀਆਂ ਵਾ।
ਆਹੋ, ਕਿੱਡੇ ਵੇ ਉਸ ਵੇਲੇ ਔਖੇ ਹੋ ਗਏ ਕਿ ਜਿੱਦਾਂ ਮੈਨੂੰ ਚੜਾ ਦੇਣੀਆਂ ਉਹਨਾਂ ਨੇ ਤਾਂ ਤੁਹਾਨੂੰ ਚੜਾ ਕੇ ਨਹੀਂ ਦੇਣੀਆਂ। ਉਹ ਦਿਨ ਮੇਰੇ ਮੰਮੀ ਨਹੀਂ ਆਏ, ਉਹ ਲੈ ਕੇ ਆਏ ਸੀ ਮੇਰੇ ਵਾਸਤੇ, ਉਹ ਪਾਈਆਂ ਮੈਂ ਕੱਢ ਕੇ।
ਮੈਂ ਕਿਹਾ ਸੱਚੀ ਖਰੇ ਮੰਮੀ ਨੇ ਚੜਾਤੀਆਂ ਵਾ।
ਤੇ ਕੋਈ ਨੀ ਆ ਤੁਸੀਂ ਵੀ ਪਾ ਕੇ ਵੇਖ ਲਓ, ਆਉਂਦੀਆਂ ਤੁਹਾਨੂੰ ਤੇ।
ਮੈਨੂੰ ਤੇਰਾ ਸਾਈਜ਼ ਕਿੱਥੋਂ ਆਉਣਾ ਵਾ, ਰਹਿਣ ਦੇ ਤੂੰ, ਕੋਈ ਨੀ।
ਆਹੋ ਇਹ ਵੀ ਗੱਲ ਹੈਗੀ ਆ। ਮੈਂ ਅੱਗੇ ਮੰਮੀ ਨੂੰ ਕਹਿਣੀ ਤੁਸੀਂ ਮਾਸਾ ਵੱਡੀਆਂ ਲੈ ਆਉਣੀਆਂ ਆ, ਮਸਾਂ ਹੀ ਪੂਰਾ ਪੂਰਾ ਹੀ ਆਉਂਦਾ ਵਾ ਮੈਨੂੰ।
ਚੱਲ ਕੋਈ ਨੀ, ਮੈਂ ਹੋਰ ਲੈ ਲੂੰਗੀ ਉੱਥੋਂ, ਮੰਮੀ ਨੂੰ ਕਹੂੰਗੀ ਫਿਰ।
ਆਹੋ, ਮੰਮੀਆਂ ਨੂੰ ਹੀ ਕਹਿਣਾ ਪੈਣਾ ਵਾ ਹੁਣ, ਇਹਨਾਂ ਨੇ ਤੇ ਕੋਈ ਰੀਝ ਪੂਰੀ ਕਰਨੀ ਨਹੀਂ ਹੈਗੀ।
ਉਹਨਾਂ ਨੂੰ ਹੀ ਸਾਡੀ ਫਿਕਰ ਆ। ਪਹਿਲਾਂ ਵੀ ਉਹਨਾਂ ਨੂੰ ਫਿਕਰ ਸੀ, ਹੁਣ ਵੀ ਉਹਨਾਂ ਨੂੰ ਸਾਡੀ ਫਿਕਰ ਆ ਕਿ ਸਾਡੀਆਂ ਕੁੜੀਆਂ ਤੋਂ ਆਹ ਚੀਜ਼ ਨਹੀਂ ਹੈਗੀ ਤੇ ਅਸੀਂ ਉਹਨਾਂ ਨੂੰ ਲੈ ਕੇ ਦੇ ਦੇ ਦਈਏ। ਤੇ ਜਿੰਨਾ ਘਰ ਵਿਆਹ ਕੇ ਆਈਆਂ ਵਾ, ਇਹਨਾਂ ਨੂੰ ਕੋਈ ਫਿਕਰ ਨਹੀਂ ਹੈਗੀ, ਬਸ ਕੰਜੂਸੀਆਂ ਕਰ ਕਰ ਹੀ ਖੱਪ ਚੱਲੇ ਆ।
ਤੇ ਹੁਣ ਕਰੀਏ ਕੀ?
ਆ ਗਏ ਜੇ?
ਆਹੋ ਲਾਇਆ ਨੱਕੇ।
ਮੈਂ ਕਿਹਾ ਸਿਲੰਡਰ ਵੀ ਮੁੱਕਾ ਵਾ ਤੇ ਗੱਡੀ ਵਾਲਾ ਵੀ ਨਹੀਂ ਆਇਆ, ਤੇ ਮੈਂ ਕਿਹਾ ਚੁੱਲ੍ਹਾ ਢੱਠਾ, ਨੂੰ ਮਿੱਟੀ ਲਾ ਲੈਣੀ ਹੈ, ਤੇ ਜਾਓ ਮੈਨੂੰ ਮਿੱਟੀ ਲਿਆ ਦਿਓ।
ਹੂੰ ਅੱਛਾ, ਮਿੱਟੀ ਲਿਆ ਦੇਣਾ, ਕਿੰਨੀ ਕੁ ਚਾਹੀਦੀ ਆ?
ਥੋੜੀ ਜਿਹੀ ਚਾਹੀਦੀ, ਜ਼ਿਆਦੀ ਨੀ ਗੀ।
ਉਹ ਬਾਲਟਾ ਲਿਆ ਕੇ ਦੇ ਹਾਂ ਮੈਨੂੰ।
ਲਿਆਉਂਦੀ ਮੈਂ।
ਲਿਆ।
ਥੋੜੀ ਲਾਇਓ ਭਾਈ ਮਸਾ।
ਵੇਖ ਲਾ ਨਵ, ਮੈਂ ਸੋਚਨੀ ਆ ਜਦੋਂ ਅਸੀਂ ਕੁਵਾਰੇ ਹੁੰਨੇ ਆ ਤੇ ਕਿੱਦਾਂ ਹੁੰਦਾ ਵਾ ਵੀ ਅਸੀਂ ਆਹ ਰੀਝ ਪੂਰੀ ਕਰੀਏ, ਆਹ ਕਰੀਏ, ਤੇ ਮਾਪੇ ਕਹਿ ਦਿੰਦੇ ਆ ਵੀ ਚੱਲ ਕੋਈ ਨੀ ਵਿਆਹ ਹੋ ਜਾਊਗਾ ਫਿਰ ਆਪਣੀਆਂ ਉੱਥੇ ਜਾ ਕੇ ਰੀਝਾਂ ਪੂਰੀਆਂ ਕਰਿਓ। ਤੇ ਵੇਖ ਲਾ ਸਾਡਾ ਹਾਲ, ਵੇਖ ਲਾ ਸਾਡੇ ਪਿੱਛੇ ਵੀ ਸਾਡੇ ਰੀਝਾਂ ਨੀ ਪੂਰੀਆਂ ਹੋਈਆਂ ਤੇ ਇੱਥੇ ਵੀ। ਤੇ ਸਾਨੂੰ ਏਡੀ ਕੰਜੂਸ ਸੱਸ ਮਿਲੀ ਆ ਤੇਰੀ, ਸਾਡੇ ਕੋਈ ਸ਼ੌਂਕ ਪੂਰੇ ਨਹੀਂ ਹੋਣ ਦਿੰਦੀ। ਉਹੋ ਜਿਹੇ ਸਾਡੇ ਘਰ ਵਾਲੇ ਆ, ਨਾ ਕੋ ਪੁੱਛਦੇ ਆ ਨਾ ਗਿੱਛਦੇ ਆ। ਕੀ ਬੰਦਾ ਕਰੇ? ਇਹ ਤੇ ਉਹ ਗੱਲ ਹੋਈ ਨਾ ਵੀ ਬੇਗਾਨੇ ਹੱਥ ਜਾਣ।
ਇਹ ਤੇ ਦੀਦੀ ਆਪੋ ਆਪਣੀ ਕਿਸਮਤ ਹੁੰਦੀ ਹੈ, ਕਿਸੇ ਨੂੰ ਚੰਗੇ ਮਿਲ ਜਾਂਦੇ ਆ ਤੇ ਸਾਡੀ ਕਿਸਮਤ ਮਾੜੀ ਸੀ, ਅਸੀਂ ਇਹਨਾਂ ਦੇ ਲੇਖੇ ਲਿਖਿਆ ਹੈ ਤੇ ਇੱਥੇ ਆ ਗਈਆਂ ਵਾ। ਫਿਰ ਕਿਸੇ ਨਾ ਕਿਸੇ ਨੇ ਤੇ ਗੱਲਾਂ ਸੁਣਨੀਆਂ ਹੀ। ਤੇ ਨਾਲੇ ਨਾ ਸੱਚ ਦੀਦੀ, ਮੇਰੇ ਮਾਮੇ ਦੀ ਕੁੜੀ ਦਾ ਫੋਨ ਆ ਗਿਆ, ਕਹਿੰਦੀ ਮੈਂ ਤੁਹਾਡੇ ਕੋਲ ਆਉਣਾ ਵਾ, ਤੇ ਮੈਂ ਤੁਹਾਨੂੰ ਮਨਾ ਕਰਤਾ।
ਆ ਵੇਖ ਬੜੀ ਆ ਨਿੱਕ।
ਬਹੁਤ ਆ, ਬਹੁਤ ਆ, ਬਹੁਤ ਆ।
ਹੈਂ
ਆ ਮੱਝ ਮਾਰਦੀ ਆ, ਤੂੜੀ ਲਿਆ ਦਿਓ ਥੋੜੀ ਜੀ, ਥੋੜੀ ਜੀ ਇੱਕ ਸਾਈਡ ਤੇ ਰੱਖ।
ਐਡੀ ਸ਼ੈਤਾਨ ਵਾ, ਨਾਲੇ ਇਹਨੂੰ ਮੈਂ ਪੱਠੇ ਪਾਉਂਦਾ ਰਹਿਣਾ ਵਾ, ਤੇ ਜੇ ਲਾਗੋਂ ਲੰਘਾਂਗਾ ਨਾ ਸਿਰ ਮੈਨੂੰ ਵੀ ਮਾਰਨ ਪੈਂਦੀ ਆ।
ਉਹ ਗਜਾਈ ਜੀ ਤੁਸੀਂ ਫੀਟ ਤੇ ਚੌਵੀ ਘੰਟੇ।
ਹੋਰ ਤਾਂ ਨਹੀਂ ਕੋਈ ਚੀਜ਼ ਚਾਹੀਦੀ?
ਬਸ ਬਸ ਬਸ,
ਚੱਲ ਲਾ ਲੈ ਇਹਨੂੰ ਚੰਗੀ ਤਰ੍ਹਾਂ। ਹੈਂ ਕਿਸੇ ਦਿਨ ਬਣਾ ਪੂੜੇ ਪਾੜੇ,
ਕੋਈ ਗੱਲ ਨੀ। ਮੈਂ ਕਿਹਾ ਮੀਂਹ ਪੈ ਜਾਏ, ਜਿੱਦਣ ਮੀਂਹ ਪਏਗਾ ਨਾ ਉਦਣ ਬਣਾ ਲਾਂਗੇ।
ਸਾਰਾ ਸਾਉਣ ਹੀ ਲੰਘ ਚੱਲਿਆ ਵਾ, ਕਿਤੇ ਖਾ ਕੇ ਵੇਖ ਲਈਏ।
ਹਾਏ ਹਾਏ, ਹਜੇ ਕਿੱਥੇ ਤੁਹਾਡਾ ਸਾਉਣ ਲੰਘ ਚੱਲਿਆ ਵਾ? ਹਜੇ ਪੰਦਰਾਂ ਦਿਨ ਮਹੀਨਾ ਗਿਆ ਤੇ ਤੁਸੀਂ ਤੁਹਾਡਾ ਸਾਰਾ ਲੰਘ ਵੀ ਗਿਆ ਵਾ। ਜੇ ਕਿਤੇ ਰਾਤ ਦੀ ਮਿੱਟੀ ਲਿਆਂਦੀ ਹੁੰਦੀ ਨਾ ਤੇ ਮਿੱਟੀ ਵਧੀਆ ਲੱਗਣੀ, ਹੁਣ ਤਾਂ ਮਾੜੀ ਮੋਟੀ ਟਾਈਮ ਪਾਸ ਹੀ ਆ।
ਚੱਲ ਲਾ ਲਾ ਜਿੱਦਾਂ ਦੀ ਲੱਗਦੀ ਆ।
ਹਾਏ, ਤੇ ਤੂੰ ਮਨਾ ਕਿਉਂ ਕਰਤਾ? ਆਉਣ ਦੇਣਾ ਸੀ ਉਹਨੂੰ ਵਿਚਾਰੀ ਨੂੰ।
ਤੁਹਾਨੂੰ ਪਤਾ ਤੇ ਹੈਗਾ ਵਾ, ਤੁਸੀਂ ਤੇ ਹੱਦ ਕਰਨ ਦੀ ਕਿ ਜਿੱਦਾਂ ਤੁਹਾਨੂੰ ਕੁਝ ਪਤਾ ਨਹੀਂ ਹੈਗਾ। ਨਿੱਕੀ ਜਿਹੀ ਨਿਆਣੀ ਹੈਗੀ, ਮੰਮੀ ਨੇ ਤੁਹਾਨੂੰ ਲਾ ਲਾ ਹੀ ਗੱਲਾਂ ਕਰੀ ਜਾਣੀਆਂ, ਤੂੰ ਆਹ ਨਾ ਖਾ, ਤੂੰ ਉਹ ਨਾ ਖਾ। ਉਹ ਤੇ ਦੀਦੀ ਖੁੱਲਾ ਖਾਣ ਪੀਣ ਗਿੱਝੇ ਨੇ, ਤੇ ਤੁਹਾਨੂੰ ਪਤਾ ਵਾ ਇੱਥੇ ਮੰਮੀ ਨੇ ਉਹਨੂੰ ਪਾਣੀ ਵੀ ਕਹਿਣਾ ਵਾ ਪੁਣ ਪੁਣ ਕੇ ਪੀ। ਦੱਸੋ ਹਾਂ ਫਿਰ ਕਿੱਦਾਂ ਦਾ ਇੱਥੇ ਆਣ ਕੇ ਗੁਜ਼ਾਰਾ ਹੋਊਗਾ? ਉਹਨੇ ਤੇ ਮਿੰਟ ਮਿੰਟ ਬਾਅਦ ਚੀਜ਼ ਮੰਗਣੀ ਆ ਕਿ ਦੀਦੀ ਮੈਂ ਹੁਣ ਆਹ ਖਾਣਾ, ਦੀਦੀ ਹੁਣ ਮੈਂ ਦੁੱਧ ਪੀਣਾ, ਦੀਦੀ ਹੁਣ ਮੈਨੂੰ ਚਾਹ ਬਣਾ ਦਿਓ, ਮੈਨੂੰ ਪਰੌਂਠੀਆਂ ਪਕਾ ਦਿਓ। ਇੱਥੇ ਕਰਨ ਦੇਣਾ ਇਹਨਾਂ ਕਿਸੇ ਨੇ?
ਉਹ ਤਾਂ ਗੱਲ ਤੇਰੀ ਹੈਗੀ ਆ।
ਮੈਂ ਤਾਂ ਮਨਾ ਕਰਤਾ। ਮੈਂ ਹੁਣ ਫਿਰ ਬਹਾਨਾ ਜਿਹਾ ਲਾਇਆ, ਮੈਂ ਅਗਲਿਆਂ ਨੂੰ ਕੀ ਦੱਸਣਾ ਸੀ ਕਿ ਮੇਰੀ ਸੱਸ ਏਦਾਂ ਕਰਦੀ, ਮੈਂ ਤਾਂ ਕਰਕੇ ਨਹੀਂ ਇਹਨੂੰ ਬੁਲਾਉਂਦੀ ਹੈਗੀ। ਮੈਂ ਉਦਾਂ ਹੀ ਕਿਹਾ, ਮੈਂ ਕਿਹਾ ਵੀ ਤੁਹਾਨੂੰ ਵੀ ਪਤਾ ਹਨਾ ਨਿਆਣੇ ਆਖੇ ਨਹੀਂ ਲੱਗਦੇ ਹੈਗੇ।
ਆਹ ਤੇ ਕੀ ਕਰੀਏ ਹੁਣ ਵੀ?
ਫਿਰ ਮੈਂ ਬਹਾਨਾ ਲਾਇਆ ਵੀ ਇਹ ਸ਼ੈਤਾਨ ਵੀ ਬੜੀ, ਤੇ ਐਵੇਂ ਕਿਤੇ ਬਾਅਦ ਚ ਕੋਈ ਸੱਟ ਪੇਟ ਲਵਾ ਲੇਗੀ ਤੇ ਫੇਰ ਹਨਾ ਮੁੜ ਕੇ ਖਡਾਏ ਦਾ ਨਾਂ ਨਹੀਂ ਰਵਾਏ ਦਾ ਨਾਂ ਹੋ ਜਾਂਦਾ ਵਾ।
ਹੂੰ
ਏਦਾਂ ਹੁਣ ਟਾਲ ਕੇ ਤੇ ਮੈਂ ਉਹਨਾਂ ਨੂੰ ਹਟਾਇਆ ਜੀ।
ਆਹ ਤੇ ਹੁਣ ਸਿੱਧਾ ਬੰਦਾ ਦੱਸੇ ਵੀ ਕੀ ਵੀ ਸਾਡੀ ਸੱਸ ਆ ਇਦਾਂ ਦੀ, ਤਾਂ ਹੀ ਮਨਾ ਕਰਨ ਡਏ ਆ।
ਉਹੀ ਨਾ, ਆਹੋ, ਵੀ ਇਹਨਾਂ ਨੇ ਤੇ ਖਾਣ ਪੀਣ ਤੇ ਵੀ ਪਾਬੰਦੀਆਂ ਲਾਉਣੀਆਂ ਵਾ। ਮੁੜ ਕੇ ਓਦਾਂ ਹੀ ਜਾ ਕੇ ਉਹਨੇ ਉੱਥੇ ਦੱਸਣਾ ਸੀ। ਓਦਾਂ ਤੇ ਕਿਸੇ ਨੂੰ ਪਤਾ, ਕਿਸੇ ਨੂੰ ਨਹੀਂ ਪਤਾ ਹੈਗਾ ਵੀ ਕਿੱਦਾਂ ਦੇ ਆ ਤੇ ਕਿੱਦਾਂ ਦੇ ਨਹੀਂ। ਫਿਰ ਚੰਗੇ ਨਹੀਂ ਲੱਗੀਦਾ, ਬਦਨਾਮੀ ਬੜੀ ਹੁੰਦੀ ਹੈ।
ਗੱਲ ਤੇ ਸਹੀ ਹੈ, ਗੱਲਾਂ ਤੇ ਲੋਕਾਂ ਨੇ ਆਪੇ ਹੀ ਕਰਨੀਆਂ ਵਾ। ਵੀ ਜਦ ਸਭ ਕੁਝ ਹੁੰਦਿਆਂ ਸੁਣਦਿਆਂ ਵੀ ਕਹਿਣਾ ਵੀ ਸਾਡੇ ਕੋਲ ਕੁੱਖ ਹੈ ਹੀ ਨਹੀਂ ਆ, ਨੌਵਾਂ ਦੇ ਤਲੀ ਤੇ ਕੁੱਖ ਰੱਖਣਾ ਹੀ ਨੀ ਗਾ।
ਉਹ ਤੇ ਗੱਲ ਤੁਹਾਡੀ ਸਹੀ ਆ, ਤੇ ਚਲੋ ਕੁਛ ਬਣਾ ਕੇ ਨਾ ਖਾਈਏ।
ਜਾਂ ਬਣਾ ਕੇ ਵੇਖ ਲਾ।
ਯਾਰ ਕੀ ਹੈ, ਕੁਝ ਵੀ ਨਹੀਂ ਅਸੀਂ ਕਰ ਸਕਦੀਆਂ। ਜਦੋਂ
ਤੈਨੂੰ ਪਤਾ ਤੇ ਹੈਗਾ ਵੀ ਕੀ ਘਰ ਦੇ ਹਾਲਾਤ ਆ। ਉਹਨੇ ਕਿਤੇ ਸਾਨੂੰ ਇੱਥੋਂ ਰੋਟੀ ਕਿਤੇ ਕਹਿੰਦੀ ਵੀ ਦੋ ਬੁਰਕੀਆਂ ਖਾ ਲਓ ਬਸ, ਉਹ ਬੜੀ ਏ। ਤੂੰ ਹੁਣ ਕੀ ਭਾਲਣ ਡਈ ਏ?
ਮੇਰਾ ਮੇਰਾ ਤੇ ਪੂੜੇ ਖਾਣ ਨੂੰ ਬੜਾ ਜੀ ਕਰਦਾ, ਬੜਾ ਸੋਹਣਾ ਠੰਡਾ ਮੌਸਮ ਹੋਇਆ ਬਾਹਰ।
ਜਾ ਬਣਾ ਕੇ ਵੇਖ ਲਾ, ਦਿੰਦੀ ਤੈਨੂੰ ਪੂੜੇ, ਨਾਲ ਖੀਰ ਦਊਗੀ ਪਾ ਕੇ, ਆਪ ਖਾ ਲਈ ਬਹਿ ਕੇ।
ਕੀ ਹੈ, ਮੈਂ ਵੀ ਨਹੀਂ ਅੱਜ ਕੁਝ ਕਰਨਾ ਹੈਗਾ। ਜੇ ਮੈਨੂੰ ਕਹਿਣਾ ਵੀ ਤੂੰ ਕੁਝ ਕਰਨ ਨਹੀਂ ਦੇ, ਮੈਂ ਵੀ ਫਿਰ ਇਹੋ ਹੀ ਸੁਣਾਉਣਾ ਵਾ। ਇਹੀ ਪੂੜੇ ਬਣਾਉਣੇ ਆ, ਜੇ ਬਣਾਉਣ ਦੋਗੇ ਤੇ ਇਹੀ ਕੰਮ ਕਰਨਾ, ਨਹੀਂ ਤੇ ਨਹੀਂ ਕਰਨਾ। ਤੁਸੀਂ ਵੀ ਹੁਣ ਏਦਾਂ ਹੀ ਕਰਿਓ।
ਨਹੀਂ, ਤੂੰ ਕਹਿ ਕੇ ਵੇਖ ਲਈ, ਫਿਰ ਮੈਂ ਵੀ ਕਰਕੇ ਵੇਖ ਲੂੰ।
ਮੈਂ ਤੇ ਕਵਾਂਗੀ, ਹੁਣ ਤੁਸੀਂ ਵੀ ਮੇਰਾ ਸਾਥ ਦਿਓ ਨਾ, ਦੋਵੇਂ ਜਣੀਆਂ ਅੜ ਜਾਵਾਂਗੀਆਂ, ਫਿਰ ਹੋ ਸਕਦਾ ਆਪਣੀ।
ਕੋਈ ਨੀ, ਅੜ ਕੇ ਵੇਖ ਲੈਂਦੇ ਆ।
ਆਹੋ, ਕੋਈ ਨਹੀਂ, ਅੱਜ ਏਦਾਂ ਹੀ ਫਿਰ ਸਹੀ।
ਵੇਖੀ ਕਿੱਦਾਂ ਅੜਾਉਂਦੀ ਸਾਨੂੰ ਦੋਵਾਂ ਨੂੰ ਫਿਰ ਉਹ।
ਉਹ ਕੋਈ ਗੱਲ ਨਹੀਂ, ਵੇਖਦੇ ਤੇ ਸਹੀ ਆ ਇੱਕ ਵਾਰੀ ਕਰਕੇ ਗੱਲ।
ਨੀ ਭੈਣੇ, ਅੱਗੇ ਉਹ ਬਾਹਰ ਪਤਾ ਨੀ ਕਿੰਨਾ ਬੋਲਣ ਡਈ ਉਹ, ਸਾਡੇ ਸਿਰ 'ਚ ਨਾ ਆਣ ਕੇ ਪੈ ਜੇ ਹੁਣ।
ਕੋਈ ਨਹੀਂ, ਹਾਂ, ਮੈਂ ਨਹੀਂ ਜਾਣਾ, ਮੈਂ ਨਹੀਂ ਜਾਣਾ।
ਆ ਜਾ ਵੇਖ ਲਈਏ ਕੋਈ ਕੰਮ ਹੈਗਾ ਤੇ, ਕਹਿੰਦੇ ਫੇਰ ਨੀ ਬੋਲਣੋਂ ਹਟਣਾ। ਕੋਈ ਨੀ, ਵੇਖ ਲੈ ਫਿਰ, ਵੇਖੀ ਤੇਰੇ ਘਰੇ ਕਰਦੀ ਕਿੱਦਾਂ।
ਬੜੀ ਗਰਮੀ ਆ ਬਈ।
ਹੋ ਗਿਆ ਕੰਮ ਕਾਰ ਸਾਰਾ ਬਾਹਰ ਦਾ?
ਉਹ ਕੰਮ ਕਰਦੀ ਛੱਡ, ਕੰਮ ਹੁੰਦੇ ਰਹਿਣੇ ਆ। ਰੋਟੀ ਪੱਕੀ ਕਿ ਨਹੀਂ?
ਰੋਟੀ ਦੀ ਥੋੜੀ ਜਿਹੀ ਦੇਰ ਵਾ ਹਜੇ, ਟਾਈਮ ਲੱਗ ਜਾਣਾ।
ਕਿਉਂ?
ਚੁੱਲ੍ਹੇ ਨੂੰ ਮਿੱਟੀ ਲਾਈ ਸੀ, ਹਜੇ ਸੁੱਕੀ ਨਹੀਂ, ਆਪਣੇ ਲਈ ਧੁੱਪੇ ਰੱਖਿਆ ਵਾ।
ਅੱਛਾ,
ਤੇ ਹੁਣ ਮੈਂ ਮਰਜ਼ੀ ਮਾਰ ਕੇ ਨਾ ਗੋਟੀ ਤੇ ਵਿੱਚ ਮਾਰੇ ਦੋ ਚਾਰ ਗੋਹੇ ਰੱਖ ਦਿੰਨੀ ਆ ਤੇ ਧੁੱਖ ਧੁੱਖ ਕੇ ਉਹ ਸੁੱਕ ਜਾਣੀ ਹੈ।
ਅੱਗ ਬਾਲ ਸੁੱਕ ਜੇ ਤੇ ਫਿਰ ਲਾ ਰੋਟੀ, ਭੁੱਖ ਲੱਗੀ ਆ।
ਹਾਏ ਹਾਏ, ਤੁਹਾਨੂੰ ਕੀ ਪਤਾ, ਮੈਂ ਤਾਂ ਉਦੋਂ ਦੀ ਮਿੱਟੀ ਲਾਈ ਏ ਤੇ ਉਦੋਂ ਦੀ ਵਿੱਚ ਅੱਗ ਵੀ ਮਾੜੀ ਜਿਹੀ ਦਿਖਾ ਛੱਡੀ ਏ। ਤੇ ਚੱਲ ਕੋਈ ਨੀ, ਮੈਂ ਲੰਮੀ ਹੈਂ।
ਕਰ ਲਾ ਕਰ ਲਾ।
ਆ ਵੇਖਿਆ ਹੀ ਗੰਦ ਪਾ ਕੇ ਤੇ ਬੈਠੇ ਆ। ਜੇ ਇਹਨਾਂ ਨੂੰ ਕਹੋ ਨਾ ਵੀ ਕੰਮ ਕਰ ਲੋ ਕੋਈ, ਨਖੱਤਿਆਂ ਨੂੰ ਮੌਤ ਹੀ ਪੈ ਜਾਂਦੀ ਆ ਵੀ ਨਾ ਸਾਡੇ ਹੱਥਾਂ 'ਚ ਤੇ ਜਾਨ ਹੀ ਹੈ ਨੀਗੀ। ਉਹਨਾਂ ਕੋਲ ਤਾਂ ਸਾਰਾ ਦਿਨ ਲੰਗਰ ਨਹੀਂ ਪੱਕਦਾ, ਉਹਨਾਂ ਨੇ ਸਵਾਹ ਕਰਨਾ ਵਾ। ਆਹ ਅੰਤਰੇ ਸਿਆਪੇ ਮੇਰੇ ਵਾਸਤੇ ਰੱਖੇ ਆ, ਇਹ ਸਾਰੇ ਕੰਮ ਮੈਂ ਕਰਾਂ। ਇੱਕ ਵਾਰੀ ਨਾ ਇਹਨਾਂ ਦੇ ਗੁੱਤਾਂ ਨੂੰ ਵਲ ਦੇਣਾ ਹੀ ਪੈਣਾ ਵਾ। ਓਨਾ ਚਿਰ ਨਹੀਂ ਬੰਦੇ ਦੇ ਧੀਆਂ ਬਣਨਾ ਇਹਨਾਂ ਨੇ। ਭੂਏ ਚੜ ਕੇ ਬੈਠੀਆਂ ਵਾ, ਮਹਾ ਸਾਰਾ ਦਿਨ ਲੰਗਰ ਹੀ ਨਹੀਂ ਪੱਕਦਾ ਇਹਨਾਂ ਕੋਲ। ਅਰੇ ਉੱਥੇ ਹੀ ਹੱਥ ਘਸੋਰਦੀਆਂ ਰਹਿੰਦੀਆਂ ਸਾਰਾ ਦਿਨ। ਮੈਂ ਠੇਕਾ ਲਿਆ ਵਾ? ਇਹਨਾਂ ਨੂੰ ਕਿਹਾ ਸੀ ਨਖੱਤਿਆਂ ਨੂੰ ਨਾ ਘਾਹ ਲਾਓ, ਨਾ ਲਾਓ, ਪਰ ਨਾ ਸੋਹਣਾ ਲੱਗਦਾ ਵਾ। ਸੋਹਣਾ ਤਾਂ ਲੱਗਦਾ ਵਾ, ਪਰ ਜੇ ਸਫਾਈ ਨਾ ਕੀਤੀ ਤੇ ਸਵਾਹ ਸੋਹਣਾ ਲੱਗਣਾ ਵਾ? ਸੱਪ ਸੂਣ ਦਾ ਥਾਂ ਸਿਆਪਾ ਖਾਨਾ ਮੇਰੇ ਵਾਸਤੇ।
ਚੰਗਾ ਜੱਬ ਵੀ ਆਈ ਉਹ ਬੱਤੀ ਫੇਰ ਬੰਦ ਹੋ ਗਈ ਆ। ਦਸ ਮਿੰਟ ਨਹੀਂ ਕੱਢਦੀ, ਝਮੱਕੇ ਮਾਰੀ ਜਾਂਦੀ। ਕਰਦਾ ਹਾਂ ਵਿੱਕੇ ਨੂੰ ਫੋਨ। ਹੈਲੋ, ਹਾਂਜੀ ਵਿੱਕੇ ਭਾਜੀ, ਕੀ ਹਾਲ ਜੇ? ਠੀਕ ਠਾਕ? ਉਹ ਸਾਡੇ ਭਰਾਵਾ ਕਾਹਦੇ ਹਾਲ ਆ, ਉਹ ਬੱਤੀ ਹੋਈ ਆ ਖਰਾਬ, ਪੱਤੀਆਂ ਸਪਾਰਕ ਮਾਰਦੀਆਂ ਟਰਾਂਸਫਾਰਮ ਤੋਂ, ਲੀਡਾਂ ਸਾਰੀਆਂ ਸੜ ਗਈਆਂ ਵਾ। ਤੇ ਉਹ ਕਦੀ ਕੋਈ ਸੁੱਚ ਕੱਟਦਾ ਵਾ ਤੇ ਕਦੀ ਕੋਈ ਉਹਦਾ ਕੁਝ ਕਰਦਾ ਵਾ, ਤੇ ਉਹ ਕੋਈ ਬੰਦ- ਬੰਦਾ ਨਾ ਨਾਲ ਲੱਗ ਜੇ ਭਰਾਵਾ, ਤੇ ਉਹਦਾ ਕਰ ਦੋ ਜੋ ਹੋਣ ਵਾਲਾ ਹੈ। ਬੜਾ ਮਾੜਾ ਹਾਲ ਆ ਸਾਡੇ ਟਰਾਂਸਫਾਰਮਰ ਦਾ। ਅਸੀਂ ਤੇ ਭਰਾਵਾ ਰਾਤ ਬਹਿ ਕੇ ਕੱਟੀ ਆ, ਇਨਵੇਟਰ ਵੀ ਖਤਮ ਹੋ ਗਿਆ ਸੀ। ਚਲੋ ਕੋਈ ਗੱਲ ਨਹੀਂ, ਅਸੀਂ ਤੁਹਾਡੀ ਹੈਲਪ ਕਰਾ ਦਾਂਗੇ ਨਾਲ, ਪੌੜੀ ਪਾੜੀ ਸਾਡੇ ਕੋਲ ਹੈਗੀ ਆ, ਨਾਲ ਇੱਕ ਦੋ ਬੰਦੇ ਵੀ ਲਾ ਦਾਂਗੇ। ਉਹ ਤੇ ਮੈਨੂੰ ਪਤਾ ਲੇਬਰ ਦੀ ਤੁਹਾਡੇ ਕੋਲ ਘਾਟ ਵਾ। ਹੁਣ ਭਾਜੀ ਇਹ ਕੰਮ ਤੇ ਸਰਕਾਰ ਦੇ ਆ ਨਾ, ਹੁਣ ਬੰਦੇ ਤਾਂ ਉਹਨਾਂ ਹੀ ਭਰਤੀ ਕਰਨੇ ਆ, ਠੀਕ ਆ ਕਿ ਨਹੀਂ? ਪਰ ਤੰਗੀ ਬੜੀ ਆ। ਪਰ ਮੈਂ ਨਾ ਵੀ ਸਰਕਾਰ ਨੂੰ ਵੀ ਚਾਹੀਦਾ ਵਾ ਵੀ ਲੇਬਰ ਰੱਖੇ। ਹੁਣ ਏਡੀ ਏਡੀਆਂ ਵੱਡੀਆਂ ਲਾਈਨਾਂ ਵਾ, ਮੋਟਰਾਂ ਵਾਲੀਆਂ ਲਾਈਨਾਂ ਵੱਖਰੀਆਂ, ਘਰਾਂ ਵਾਲੀਆਂ ਪਿੰਡਾਂ ਵਾਲੀਆਂ ਲਾਈਨਾਂ ਵੱਖਰੀਆਂ, ਤੇ ਮੇਨਟੇਨੈਂਸ ਕਰਨ ਵਾਸਤੇ ਤੇ ਵਰਕਰ ਚਾਹੀਦੇ ਆ ਨਾ। ਅਸੀਂ ਤੇ ਇਹੋ ਕਰ ਸਕਦੇ ਹਾਂ ਵੀ ਚਲੋ ਦੋ ਚਾਰ ਜਣੇ ਨਾਲ ਲੱਗ ਜਾਂਗੇ ਆਂਢੀ ਗੁਆਂਢੀ ਤੁਹਾਡੇ, ਤੇ ਜਿੱਥੇ ਲੋੜ ਆਂਦਾ ਤੁਹਾਡੇ ਨਾਲ ਕੰਮ ਕਰਾ ਦਾਂਗੇ। ਉਹਦਾ ਭਰਾਵਾ ਕਰਦੇ ਆਣ ਕੇ ਕੁਝ, ਨਹੀਂ ਤੇ ਸਾਨੂੰ ਰਾਤ ਮੱਛਰ ਲੜਨਾ ਸਾਰਿਆਂ ਨੂੰ। ਹਾਂ ਚੱਲ ਠੀਕ ਆ ਮੇਰਾ ਭਰਾ। ਸਾਰੀ ਦਿਹਾੜੀ ਕੰਮ ਕਰਦੇ ਰਹੋ ਤੇ ਮੁੜ ਕੇ ਫਿਰ ਬੱਤੀ ਬੰਦ ਹੋ ਜਾਂਦੀ ਆ, ਟਰਾਂਸਫਾਰਮ ਚੰਗਿਆੜੇ ਮਾਰੀ ਜਾਂਦਾ ਵਾ। ਮੈਨੂੰ ਤੇ ਇਹ ਵੀ ਡਰ ਲੱਗਦਾ ਵਾ ਵੀ ਸੜਕ ਦੇ ਨਾਲ ਹੈਗਾ ਵਾ ਤੇ ਕੋਈ ਕਿਤੇ ਇਹ ਨਾ ਕਿਤੇ ਫੱਟ ਫੁੱਟ ਜਾਵੇ, ਬਲਾਸਟ ਹੋ ਜੇ, ਜਿੱਦਾਂ ਉੱਥੇ ਅੱਗ ਲੱਗਦੀ ਰਹਿੰਦੀ ਰੋਜ਼ ਦਿਹਾੜੀ, ਤੇ ਸੜਕ ਦੇ ਲਾਗੋਂ ਕਿਸੇ ਵਿਚਾਰੇ ਲੰਘਣ ਵਾਲੇ ਦਾ ਨੁਕਸਾਨ ਹੋ ਜੇ।